ਲੁਧਿਆਣੇ ਤੋਂ ਆਏ ਆ ਜੀ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਨ। ਅੱਜ ਵਿਸਾਖੀ ਦਾ ਜਿਹੜਾ ਪੁਰਬ ਆ, ਅੱਜ ਦੇ ਦਿਨ ਖਾਲਸਾ ਪੰਥ ਦਾ ਨੀਂਹ ਪੱਥਰ ਰੱਖ ਕੇ ਪੂਰੀ ਦੁਨੀਆ ਦੇ ਲੋਕਾਂ ਨੂੰ ਬਾਬਾ ਜੀ ਨੇ ਇੱਕ ਫੌਜ ਦਿੱਤੀ ਸੀ ਦੁਨੀਆ ਦੀ ਰੱਖਿਆ ਕਰਨ ਵਾਸਤੇ, ਤੇ ਅੱਜ ਉਹ ਫੌਜ ਪੂਰੀ ਦੁਨੀਆ ਦੇ ਵਿੱਚ ਜਿਵੇਂ ਪਾਣੀ ਦੇ ਵਿੱਚ ਇੱਕ ਬੁਲਬੁਲਾ ਉੱਠਦਾ ਨਾ, ਉਹਦੀ ਪਛਾਣ ਅੱਡ ਹੁੰਦੀ ਹੈ, ਐਵੇਂ ਹੀ ਸਿੱਖ ਕੌਮ ਦੀ ਪੂਰੀ ਦੁਨੀਆ ਦੇ ਵਿੱਚ ਆਬਾਦੀ ਬੇਸ਼ੱਕ ਘੱਟ ਆ, ਪਰ ਸਿੱਖਾਂ ਦੀ ਪਛਾਣ ਜਿਹੜੀ ਅਲੱਗ ਹੈ ਤੇ ਦੁਨੀਆ ਦੇ ਵਿੱਚ ਇਹਨਾਂ ਨੇ ਪੰਜਾਬ ਦਾ ਤੇ ਭਾਰਤ ਦਾ ਨਾਮ ਰੋਸ਼ਨ ਕੀਤਾ। ਜਿੱਥੇ ਵੀ ਸਰਦਾਰ ਜਾਂਦਾ ਦੁਨੀਆ ਦੇ ਜਿਹੜੇ ਵੀ ਕੋਨੇ 'ਚ, ਉੱਥੇ ਜਾ ਕੇ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ ਨਾਮ ਉੱਚਾ ਕਰਦਾ। ਤੇ ਇਸੇ ਕਰਕੇ ਅਸੀਂ ਵੀ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਇੱਦਾਂ ਹੀ ਪੰਜਾਬ ਦੇ ਲੋਕਾਂ ਨੂੰ ਖੁਸ਼ੀਆਂ ਭਰਿਆ ਮਾਹੌਲ ਦੇਵੇ, ਸੁੱਖ ਸ਼ਾਂਤੀ ਦੇਵੇ ਤੇ ਜਿਹੜੀ ਆਪਸੀ ਭਾਈਚਾਰਕ ਸਾਂਝ ਆ ਉਹ ਪੰਜਾਬ ਦੀ ਹਮੇਸ਼ਾ ਬਣੀ ਰਵੇ ਤੇ ਜਿਹੜਾ ਪੰਜਾਬ ਦਾ ਲੋਕ ਯੁਵਾ ਵਾ ਵੀ ਸੱਭਿਆਚਾਰ ਨਾਲ ਜੁੜੇ ਰਹਿਣ।
ਅੱਜ ਕਿੰਨੀਆਂ ਕੁ ਰੌਣਕਾਂ
ਬਹੁਤ ਮਜ਼ਾ ਆਇਆ ਜੀ, ਬਹੁਤ ਰੌਣਕਾਂ, ਮਤਲਬ ਇਹ ਤਾਂ ਇਹ ਤਾਂ ਪੁੱਛਣ ਵਾਲਾ ਸਵਾਲ ਹੀ ਨਹੀਂ, ਕਿਉਂਕਿ ਗੁਰੂ ਦੇ ਚਰਨਾਂ 'ਚ ਤਾਂ ਹਮੇਸ਼ਾ ਹੀ ਸੰਗਤ ਤੇ ਦਾਸ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਹੁੰਦੇ ਹੀ ਹੈ।
आनंद लक्ष्मीकांत ताड़वार, महाराष्ट्र औरंगाबाद से आया हूँ, छत्रपति संभाजी नगर।
तो बाबा पे माथा टेकने आए हैं?
अमृतसर गोल्डन टेम्पल में आज बैसाखी के पर्व पे माथा टेकने आए थे, बहुत अच्छा लगा।
तो कितनी अंदर कितनी
बहुत सारी भीड़ है।
संगत कितनी है?
अ, चार घंटे लगे हमको दर्शन करने के लिए, बारह बजे लगे थे लाइन में, बारह बजे ख़त्म हुआ अभी।
आज परमात्मा के आगे क्या अरदास बेनती की आज आपने?
सब सुखी रहे, सबके साथ हम भी सुखी रहे, ये अरदास।
आज विसाखी का दिन भी है और खालसा पंथ का साजना दिवस भी मनाया गया था, तो क्या पता इसके बारे में कुछ आपको?
बैसाखी नए नए क्रॉप की इसके ऊपर बनाते हैं ना।
ਮੈਂ ਹਰਿੰਦਰ ਸਿੰਘ ਜੀ, ਕੋਟਕਪੂਰਾ ਸ਼ਹਿਰ ਆ ਮੇਰਾ ਜੀ, ਜ਼ਿਲ੍ਹਾ ਫਰੀਦਕੋਟ ਆ, ਤੇ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਜੀ। ਅੱਜ ਵਿਸਾਖੀ ਦਾ ਦਿਹਾੜਾ, ਖਾਲਸੇ ਦਾ ਬਹੁਤ ਵੱਡਾ ਤਿਉਹਾਰ ਆ ਸਿੱਖਾਂ ਦਾ, ਤੇ ਇਹ ਅੱਜ ਮਨਾਉਣਾ ਹੈ। ਅੱਜ ਬਹੁਤ ਰੌਣਕਾਂ, ਬਹੁਤ ਖੁਸ਼ੀਆਂ ਜੀ। ਅੱਜ ਵੇਖੋ ਤੇ ਚਾਰ ਸਵੇਰੇ ਬਹੁਤ ਰੌਣਕ ਹੈ।
ਕੀ ਅਰਦਾਸ ਕੀਤੀ ਹੈ ਬਾਬਾ ਜੀ ਦੇ ਅੱਗੇ?
ਅਰਦਾਸ ਮਹਾਰਾਜ ਨੂੰ ਪਤਾ ਹੀ, ਉਹ ਜਾਣਦਾ ਹੀ, ਅਰਦਾਸ ਕਾਹਦੀ ਕਰਨੀ ਹੈ ਜੀ, ਉਹ ਤਾਂ ਸਭ ਕੁਝ ਜਾਣਦਾ, ਸਭ ਦੇ ਦਿਲਾਂ ਦੀਆਂ ਜਾਣਦਾ ਜੀ। ਠੀਕ ਹੈ ਨਾ। ਰੌਣਕਾਂ ਬਹੁਤ ਆ ਜੀ, ਬਹੁਤ ਮਾਣ ਹਸਤੀ ਹੈ ਇੱਥੇ। ਜਿਹੜਾ ਵੀ ਆਉਂਦਾ ਨਾ ਸੱਚੇ ਮਨੋਂ, ਉਹ ਕੁਛ ਨਾ ਕੁਛ ਲੈ ਕੇ ਜਾਂਦਾ। ਅਸੀਂ ਇੰਨੇ ਜੋਗੇ ਨਹੀਂ ਜਿੰਨਾ ਪਰਮਾਤਮਾ ਸਾਨੂੰ ਦੇਈ ਜਾਂਦਾ।
मेरा नाम है नितिका वोरा। हम मेरा नाम है नितिका वोरा, मैं लुधियाना से आई हूँ, अपने परिवार के साथ गोल्डन टेम्पल विज़िट करने आए हैं आज हम।
आज कितनी संगत है अंदर, कितना?
कम से कम लाखों में तादाद होगी आज।
क्या अरदास बेनती क्या की और आज कौन सा दिन है?
अरदास विनती यही करिए कि मेरे घर में जो भी है सब है, सुख शांति से रहें, सबकी लंबी उम्र हो। और आज विसाखी का दिन है, सबको विसाखी की हार्दिक शुभकामनाएं।
ਅਸੀਂ ਲੁਧਿਆਣੇ ਤੋਂ ਆਏ ਹਾਂ, ਅੱਜ ਵਿਸਾਖੀ ਹੈ, ਅਸੀਂ ਕਿਹਾ ਦਰਬਾਰ ਸਾਹਿਬ ਹੋ ਕੇ ਆਈਏ, ਦਰਬਾਰ ਸਾਹਿਬ ਮੱਥਾ ਟੇਕ ਕੇ ਆਈਏ। ਗੁਰੂ ਮਹਾਰਾਜ ਜੀ ਸਭ ਦੀ ਮਨੋਕਾਮਨਾ ਪੂਰੀ ਕਰੇ।
ਅੱਜ ਕਿੰਨੀਆਂ ਕੁ ਰੌਣਕਾਂ ਹੈਗੀਆਂ ਅੰਦਰ ਮਹਾਰਾਜ ਦੇ?
ਬਹੁਤ ਰੌਣਕਾਂ ਨੇ, ਬਹੁਤ ਰੌਣਕਾਂ ਲੱਗੀਆਂ ਨੇ।
ਕੀ ਅਰਦਾਸ ਬੇਨਤੀ ਅੱਜ ਕੀਤੀ ਮਹਾਰਾਜ ਦੇ ਚਰਨਾਂ 'ਚ?
ਬਸ ਸਭ ਨੂੰ ਸੁੱਖ ਸ਼ਾਂਤੀ ਦੇ ਮਹਾਰਾਜ ਜੀ, ਸੁੱਖ ਸ਼ਾਂਤੀ ਦੇ।
ਲੋਕਲ ਆ ਜੀ, ਗੁਰੂ ਕੀ ਵਡਾਲੀ ਛਾਟਾ ਸਾਹਿਬ ਤੋਂ।
ਤੇ ਅੱਜ
ਤੇ ਸੁਖਵੀਰ ਸਿੰਘ ਆ ਜੀ ਨਾਮ ਮੇਰਾ।
ਅੱਜ ਵੱਡੇ ਦਿਹਾੜੇ ਹੈ ਜੀ, ਵਿਸਾਖੀ ਦਾ ਦਿਹਾੜਾ, ਖਾਲਸਾ ਪੰਥ ਸਾਜਨਾ ਦਿਹਾੜਾ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਜੀ?
ਅੱਜ ਸਭ ਸਾਧ ਸੰਗਤਾਂ ਨੂੰ ਵਧਾਈਆਂ ਦੇਣੀਆਂ ਚਾਹੁੰਦੇ ਆ ਜੀ, ਲੱਖ ਲੱਖ ਵਧਾਈਆਂ ਹੋਣ ਜੀ ਵਿਸਾਖੀ ਦੀਆਂ। ਵਿਸਾਖ ਦਾ ਮਹੀਨਾ ਚੜ੍ਹਿਆ ਜੀ ਅੱਜ।
ਕਿੰਨੀਆਂ ਕੁ ਰੌਣਕਾਂ ਤੇ ਬਾਬਾ ਜੀ ਦੇ ਅੱਗੇ ਕੀ ਅਰਦਾਸ ਬੇਨਤੀਆਂ ਕੀਤੀਆਂ ਜੀ?
ਖਾਲਸ ਬਾਬਾ ਜੀ ਦੇ ਅੱਗੇ ਅਰਦਾਸ ਬੇਨਤੀ, ਸਰਬੱਤ ਦਾ ਭਲਾ ਮੰਗਿਆ ਜੀ।
ਤੇ ਕਿੰਨੀਆਂ ਕੁ ਰੌਣਕਾਂ ਚੱਲ
ਰੌਣਕਾਂ ਬੜੀਆਂ ਜੀ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆ ਰਹੀਆਂ ਜੀ। ਕੋਈ ਕਹਿਣ ਵਾਲੀ ਗੱਲ ਹੀ ਨਹੀਂ ਜੀ। ਮਹਾਰਾਜ ਦੇ ਘਰ ਤੇ ਵੇਖੋ ਸੰਗਤਾਂ ਦੇ ਵੈਸੇ ਹੀ ਬੜਾ, ਵੈਸੇ ਵੀ ਅੱਗੋਂ ਪਿੱਛੋਂ ਵੀ ਆਉਂਦੀਆਂ ਨੇ, ਲੇਕਿਨ ਅੱਜ ਤੇ ਵੇਖੋ ਜੀ।
ਕੋਈ ਅੱਜ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ ਤੁਸੀਂ ਆਪਣੇ ਵੱਲੋਂ, ਕਿਉਂਕਿ?
ਨੌਜਵਾਨ ਪੀੜ੍ਹੀ ਨੂੰ ਜੀ ਸੰਦੇਸ਼ ਤੇ ਵੇਖੋ ਜੀ, ਬਾਬੇ ਨਾਨਕ ਦਾ ਜਿਹੜਾ ਸੰਦੇਸ਼ ਇਹੋ ਹੀ ਆ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੀਏ ਤੇ ਗੁਰੂ ਘਰ ਦੇ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਵੈਰ ਵਿਰੋਧ ਛੱਡ ਕੇ ਤੇ ਸਰਬੱਤ ਦਾ ਭਲਾ ਮੰਗੀਏ।
है। मैं आगरा से हूँ, अमृतसर देखने आई थी, यहीं पे रहती भी हूँ। बहुत अच्छा लगता है, जब मन करता है तब वाहिगुरु जी के दरबार में माथा टेकने आ जाते हैं। तो आज बैसाखी है और संडे भी है, तो सकरात भी है। तो
क्या कहना चाहेंगे बैसाखी पर?
बैसाखी आज के दिन, बैसाखी से जो पंजाबी लोग हैं इनकी फसल कटनी शुरू हो जाती है। बहुत उत्साह होता है इन लोगों में, आनंद के साथ सभी लोग एक साथ फसल काटते हैं, एंजॉय करते हैं, गिद्दे पाते हैं, लंगर लगते हैं, बहुत कुछ होता है, बहुत अच्छा लगता है।
हरमंदिर साहब में कैसा सुखद अनुभव रहा?
बहुत अच्छा, बहुत अच्छा, मन को शांति मिलती है, तो इससे अच्छा दरबार और कहीं हो नहीं सकता। बहुत।
ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ। ਅੱਜ ਦਾ ਇਤਿਹਾਸ ਕਣਕ ਦੀ ਵਾਢੀ ਦੇ ਨਾਲ ਵੀ ਜੁੜਿਆ ਹੋਇਆ ਹੈ ਤੇ ਖਾਲਸਾ ਸਾਜਨਾ ਦਿਵਸ ਨਾਲ ਵੀ ਜੁੜਿਆ ਹੈ। ਅੱਜ ਦੇ ਦਿਨ ਕਿਸਾਨ ਪਹਿਲੀ ਵਾਰੀ ਨਤਮਸਤਕ ਹੋ ਕੇ ਗੁਰੂ ਘਰ ਵਿੱਚ ਪਹਿਲੀ ਦਾਤੀ ਲਾਉਂਦਾ ਹੈ ਤੇ ਜਿਹੜੀ ਛੇ ਮਹੀਨੇ ਦੀ ਫਸਲ ਹੈਗੀ ਉਹਨੂੰ ਅੱਜ ਸ਼ਾਹੂਕਾਰ ਵੀ ਖੁਸ਼ ਹੁੰਦਾ ਹੈ, ਕਿਸਾਨ ਵੀ ਖੁਸ਼ ਹੁੰਦਾ ਹੈ, ਕਿਉਂਕਿ ਉਹਨੂੰ ਅੱਜ ਮੁੱਲ ਮਿਲਣਾ ਹੁੰਦਾ ਹੈ। ਦੂਜਾ ਇਤਿਹਾਸਕ ਦਿਨ ਹੈਗਾ ਖਾਲਸਾ ਸਾਜਨਾ ਦਿਵਸ। ਅੱਜ ਦੇ ਦਿਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਅਨੰਦਪੁਰ ਦੇ ਸਥਾਨ ਤੇ ਕੇਸਗੜ੍ਹ ਸਾਹਿਬ ਵਿਖੇ ਗੁਰੂ ਜੀ ਨੇ ਅੱਸੀ ਹਜ਼ਾਰ ਦੇ ਪੰਡਾਲ ਵਿੱਚ ਕਿਹਾ ਸੀ, ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਕੋਈ ਵੀ ਨਹੀਂ ਉੱਠਿਆ। ਦੂਜੀ ਵਾਰ ਫਿਰ ਉਹਨਾਂ ਨੇ ਕਿਹਾ, ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਫਿਰ ਵੀ ਕੋਈ ਨਹੀਂ ਉੱਠਿਆ। ਤੀਜੀ ਵਾਰ ਫਿਰ ਉਹਨਾਂ ਨੇ ਗਰਜਵੀਂ ਆਵਾਜ਼ ਵਿੱਚ ਕਿਹਾ, ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਤਾਂ ਸਭ ਤੋਂ ਪਹਿਲਾਂ ਦਇਆ ਰਾਮ ਜੀ ਉੱਠੇ, ਉਹਨਾਂ ਨੇ ਗੁਰੂ ਜੀ ਨੂੰ ਆਪਣਾ ਸੀਸ ਭੇਟ ਕੀਤਾ। ਗੁਰੂ ਜੀ ਉਹਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ। ਸੰਗਤ ਡਰ ਗਈ, ਪਤਾ ਨਹੀਂ ਕੀ ਹੋ ਰਿਹਾ। ਫਿਰ ਬਾਹਰ ਆਏ, ਕਹਿੰਦੇ ਮੈਨੂੰ ਇੱਕ ਸਿੱਖ ਦੀ ਹੋਰ ਲੋੜ ਹੈ, ਇੱਕ ਸੀਸ ਦੀ ਹੋਰ ਲੋੜ ਹੈ। ਫਿਰ ਵੀ ਫਿਰ ਭਾਈ ਧਰਮਚੰਦ ਜੀ ਉੱਠੇ, ਉਹਨਾਂ ਨੇ ਆਪਣਾ ਸੀਸ ਭੇਟ ਕੀਤਾ। ਫਿਰ ਉਸ ਤੋਂ ਬਾਅਦ ਹਿੰਮਤ ਰਾਏ ਜੀ, ਮੋਹਕਮ ਚੰਦ ਜੀ ਤੇ ਸਾਹਿਬ ਚੰਦ ਜੀ, ਪੰਜਾਂ ਨੇ ਆਪਣਾ ਵਾਰੀ-ਵਾਰੀ ਗੁਰੂ ਜੀ ਨੂੰ ਸੀਸ ਭੇਟ ਕੀਤਾ। ਗੁਰੂ ਜੀ ਨੇ ਉਹਨਾਂ ਨੂੰ ਪੋਸ਼ਾਕ ਬਣਾ ਕੇ ਕੰਘਾ, ਕੜਾ, ਕਛਹਿਰਾ ਤੇ ਕਿਰਪਾਨ ਦੇ ਧਾਰਨੀ ਕਰਾ ਕੇ ਉਹਨਾਂ ਨੂੰ ਖੰਡੇ ਬਾਟੇ ਦੀ ਪੋਲ ਛਕਾਈ ਤੇ ਪੰਜ ਪਿਆਰਿਆਂ ਦੀ ਉਪਾਧੀ ਦਿੱਤੀ ਗਈ ਤੇ ਫਿਰ ਆਪ ਹੀ ਉਹਨਾਂ ਕੋਲ ਅੰਮ੍ਰਿਤ ਛਕਿਆ। ਤੇ ਪਹਿਲਾਂ ਗੁਰੂ ਗੋਬਿੰਦ ਸਿੰਘ ਦਾ ਨਾਮ ਗੋਬਿੰਦ ਰਾਏ ਸੀ, ਗੋਬਿੰਦ ਸਿੰਘ ਹੋ ਗਿਆ। ਜਿਹੜੇ ਮੋਹਕਮ ਚੰਦ, ਸਾਹਿਬ ਚੰਦ ਸੀਗੇ, ਉਹਨਾਂ ਦੇ ਨਾਂ ਨਾਲ ਸਿੰਘ ਜੁੜ ਗਿਆ ਤੇ ਜਿਹੜੀ ਇਸਤਰੀ ਸੀ ਉਹਨਾਂ ਦੇ ਨਾਂ ਨਾਲ ਕੌਰ ਜੁੜ ਗਿਆ। ਸਿੰਘ ਅਤੇ ਕੌਰ ਦੀ ਉਪਾਧੀ ਅੱਜ ਦੇ ਦਿਨ ਜਿਹੜੇ ਹੈਗੇ ਅਨੰਦਪੁਰ ਸਾਹਿਬ ਤੇ ਦਿੱਤੀ ਗਈ ਹੈ। ਦੁਖੀਆਂ ਦੇ ਦੁੱਖ ਮਿਟਾਵਣ ਲਈ ਮੈਂ ਨਵੀਂ ਦੁਨੀਆ ਵਸਾਵਾਂਗਾ। ਜ਼ਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਇਆ ਪ੍ਰਗਟਾਇਆ ਏ। ਮੈਂ ਗਿੱਦੜੋਂ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਜ ਤੁੜਾਇਆ ਏ। ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ। ਮੈਂ ਪਿਤਾ ਸ਼ਹੀਦ ਕਰਾਇਆ ਏ, ਦੁਨੀਆ ਦੇ ਪਿਤਾ ਬਚਾਵਣ ਲਈ ਪੁੱਤ ਆਪਣੇ ਆਪ ਕਹਾਇਆ ਏ। ਦੁਨੀਆ ਦੇ ਪੁੱਤ ਕਹਾਵਣ ਲਈ ਜੋ ਨਾਮ ਪ੍ਰਭੂ ਦਾ ਭੁੱਲ ਬੈਠੇ ਸੀ, ਫਿਰ ਯਾਦ ਉਹਨਾਂ ਨੂੰ ਕਰਾਇਆ ਏ। ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ। ਗੁਰੂ ਗੋਬਿੰਦ ਸਿੰਘ ਤੁਹਾਡੀ ਵੱਡੀ ਵਡਿਆਈ ਏ। ਗੁਰੂ ਗੋਬਿੰਦ ਸਿੰਘ ਜੀ ਤੁਹਾਡੀ ਵੱਡੀ ਵਡਿਆਈ ਏ। ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈ ਏ। ਖਾਲਸਾ ਪੰਥ ਸਾਜ ਕੇ ਸਿੱਖ ਕੌਮ ਵਿੱਚ ਅਣਖ ਅਤੇ ਗੈਰਤ ਜਗਾਈ ਏ। ਅੱਜ ਸਮੂਹ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ।